ਇਹ ਮੇਰੇ ਕੋਲ ਇੱਕ ਕਿਲੋ ਆਮਲਾ ਹੈ ਤੇ ਇਹਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਤੇ ਧੁੱਪ ਵਿੱਚ ਸੁਕਾ ਲਿਆ। ਮਸਾਲੇ ਦੀ ਬਹੁਤ ਸੋਹਣੀ ਖੁਸ਼ਬੂ ਆਉਣ ਲੱਗ ਪਈ ਹੈ। ਮਸਾਲੇ ਨੂੰ ਅਸੀਂ ਇਸ ਤਰ੍ਹਾਂ ਦਾ ਦਰੜ ਫਰੜ ਕਰ ਲਿਆ। ਆਹ ਦੇਖੋ ਜੀ, ਬਿਲਕੁਲ ਸੌਫਟ ਹੋ ਗਿਆ ਹੈ। ਲਓ ਜੀ, ਆਪਣਾ ਬਹੁਤ ਹੀ ਟੇਸਟੀ ਆਮਲੇ ਦਾ ਅਚਾਰ ਬਣ ਕੇ ਬਿਲਕੁਲ ਤਿਆਰ ਹੈ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਅੱਜ ਬਣਨ ਜਾ ਰਿਹਾ ਜੀ ਅਚਾਰ। ਅਸੀਂ ਬਣਾਉਣ ਜਾ ਰਹੇ ਹਾਂ ਜੀ ਆਮਲੇ ਦਾ ਅਚਾਰ, ਕਿਉਂਕਿ ਆਪਾਂ ਗਏ ਸੀ ਸਬਜ਼ੀ ਮੰਡੀ ਤੋਂ ਉੱਥੋਂ ਮੈਨੂੰ ਬਹੁਤ ਹੀ ਛੋਟੇ ਛੋਟੇ ਆਮਲੇ ਦਿਖੇ ਤੇ ਮੈਂ ਉਹਨਾਂ ਆਮਲਿਆਂ ਨੂੰ ਲੈ ਆਈ ਤੇ ਮੈਂ ਕਿਹਾ ਚਲੋ ਜੀ ਇਹਦਾ ਫਿਰ ਅੱਜ ਆਪਾਂ ਅਚਾਰ ਬਣਾ ਕੇ ਤਿਆਰ ਕਰਦੇ ਹਾਂ, ਨਾਲੇ ਦਿੰਦੇ ਹਾਂ ਜੀ ਤੁਹਾਨੂੰ recipe ਕਿ ਮੈਂ ਕਿਵੇਂ ਕਿਸ ਤਰੀਕੇ ਨਾਲ ਅਚਾਰ ਬਣਾਉਣੀ ਆ। ਚਲੋ ਜੀ ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ recipe. ਇਹ ਮੇਰੇ ਕੋਲ ਇੱਕ ਕਿਲੋ ਆਮਲਾ ਹੈ ਤੇ ਇਹਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਤੇ ਧੁੱਪ ਵਿੱਚ ਸੁਕਾ ਲਿਆ ਹੈ। ਤੇ ਇਹਨੂੰ ਬਿਲਕੁਲ ਵੀ ਜਦੋਂ ਤੁਸੀਂ ਅਚਾਰ ਪਾਣਾ ਹੈ ਤੇ ਇਹ ਧਿਆਨ ਰੱਖਣਾ ਕਿ ਆਮਲਾ ਗਿੱਲਾ ਨਹੀਂ ਹੋਣਾ ਚਾਹੀਦਾ, ਆਮਲਾ ਬਿਲਕੁਲ ਸੁੱਕਾ ਹੋਣਾ ਚਾਹੀਦਾ ਹੈ। ਤੇ ਅਸੀਂ ਇਹਦਾ ਫਟਾਫਟ ਬਣਨ ਵਾਲਾ ਅਚਾਰ ਬਣਾਵਾਂਗੇ। ਅਚਾਰ ਦੋ ਤਰੀਕਿਆਂ ਨਾਲ ਬਣਦਾ, ਇੱਕ ਇਹਨਾਂ ਨੂੰ ਉਬਾਲ ਕੇ ਤੇ ਇੱਕ ਇੰਸਟੈਂਟ ਜਿਹੜਾ ਕਿ ਅਸੀਂ ਉਸੇ ਵੇਲੇ ਬਣਾ ਕੇ ਇਹਨੂੰ ਉਸੇ ਵੇਲੇ ਖਾ ਸਕਦੇ ਹਾਂ। ਤੇ ਸਭ ਤੋਂ ਪਹਿਲਾਂ ਆਪਾਂ ਇਹਦੇ ਵਾਸਤੇ ਇੱਕ ਜੀ ਮਸਾਲਾ ਤਿਆਰ ਕਰਦੇ ਹਾਂ। ਮਸਾਲੇ ਵਿੱਚ ਦੋ ਵੱਡੇ ਚਮਚ ਮੈਂ ਸੌਂਫ ਲਈ ਹੈ, ਇੱਕ ਚਮਚਾ ਕਾਲੀ ਮਿਰਚ, ਇੱਕ ਚਮਚਾ ਮੇਥੀ ਦਾਣਾ ਤੇ ਇੱਕ ਚਮਚਾ ਅਜਵਾਇਣ। ਇਹਨਾਂ ਨੂੰ ਹਲਕਾ ਜਿਹਾ ਭੁੰਨ ਲਾਂਗੇ ਤਾਂ ਕਿ ਇਹਨਾਂ ਵਿਚਲੀ ਨਮੀ ਖਤਮ ਹੋ ਜਾਵੇ ਤੇ ਫਿਰ ਇਹਨਾਂ ਨੂੰ ਆਪਾਂ ਦਰੜ ਫਰੜ ਕਰਕੇ ਤਿਆਰ ਕਰਾਂਗੇ। ਮਿਕਸੀ ਵਿੱਚ ਨਹੀਂ ਆਪਾਂ ਇਹਦਾ ਪਾਊਡਰ ਬਣਾਉਣਾ, ਇਹਨੂੰ ਆਪਾਂ ਕੁੰਡੀ ਡੰਡੇ ਵਿੱਚ ਕੁੱਟਾਂਗੇ। ਇਹਨੂੰ ਮੀਡੀਅਮ ਫਲੇਮ ਤੇ ਤੁਸੀਂ ਤਿੰਨ ਚਾਰ ਮਿੰਟ ਹਲਕਾ ਜਿਹਾ ਭੁੰਨਣਾ ਹੈ। ਤੁਸੀਂ ਚਾਹੋ ਤੇ ਇਹਨੂੰ ਜਿਸ ਟਾਈਮ ਆਪਾਂ ਆਮਲੇ ਨੂੰ ਫਰਾਈ ਕਰਨਾ ਹੈ ਉਸ ਟਾਈਮ ਇਹਨੂੰ ਪਾ ਸਕਦੇ ਹੋ, ਪਰ ਅਚਾਰ ਵਿੱਚ ਹਮੇਸ਼ਾ ਹੀ ਜਿਵੇਂ ਥੋੜਾ ਮਸਾਲਾ ਭੁੰਨ ਕੇ ਪਾਇਆ ਜਾਵੇ ਤਾਂ ਉਹਦਾ ਟੇਸਟ ਦੁੱਗਣਾ ਹੋ ਜਾਂਦਾ ਹੈ। ਇਹ ਅਚਾਰ ਇੰਨੀ ਜਲਦੀ ਬਣਦਾ ਹੈ ਕਿ ਇਹਨੂੰ ਕੋਈ ਵੀ ਬਣਾ ਸਕਦਾ ਹੈ, ਫਟਾਫਟ ਬਣਨ ਵਾਲਾ ਅਚਾਰ ਹੈ, ਕਿਉਂਕਿ ਆਮਲਾ ਗੁਣਾਂ ਦੀ ਗੁਠਲੀ ਹੈ। ਆਮਲੇ ਦੇ ਸਾਨੂੰ ਬਹੁਤ ਸਾਰੇ ਫਾਇਦੇ ਨੇ। ਮਸਾਲਾ ਆਪਣਾ ਭੁੱਜ ਕੇ ਬਿਲਕੁਲ ਤਿਆਰ ਹੈ। ਬਸ ਇਹਨੂੰ ਅਸੀਂ ਇੰਨਾ ਕੁ ਭੁੰਨਣਾ ਹੈ, ਜ਼ਿਆਦਾ ਨਹੀਂ ਭੁੰਨਣਾ। ਜੇ ਅਸੀਂ ਇਹਨੂੰ ਜ਼ਿਆਦਾ ਭੁੰਨਾਂਗੇ ਤੇ ਇਹ ਮਸਾਲਾ ਆਪਣਾ ਜਲ ਜਾਏਗਾ। ਹੁਣ ਆਪਾਂ ਇਹਨੂੰ ਕੁੰਡੀ ਡੰਡੇ ਵਿੱਚ ਕੁੱਟ ਕੇ ਤਿਆਰ ਕਰਦੇ ਹਾਂ। ਇਹਨੂੰ ਅਸੀਂ ਗਰਮ-ਗਰਮ ਨੂੰ ਹੀ ਕੁੱਟ ਲਵਾਂਗੇ। ਮਸਾਲੇ ਦੀ ਬਹੁਤ ਸੋਹਣੀ ਖੁਸ਼ਬੂ ਆਉਣ ਲੱਗ ਪਈ ਹੈ, ਕਿਉਂਕਿ ਗਰਮ ਮਸਾਲਾ ਕੁੱਟਾਂਗੇ ਤੇ ਬੜੀ ਆਸਾਨੀ ਨਾਲ ਕੁੱਟਿਆ ਜਾਏਗਾ। ਤੁਸੀਂ ਚਾਹੋ ਤਾਂ ਇਹਨੂੰ ਮਿਕਸੀ 'ਚ ਵੀ ਕੁੱਟ ਸਕਦੇ ਹੋ, ਤੇ ਪਰ ਮੈਂ ਇਹਨੂੰ ਇਸ ਤਰ੍ਹਾਂ ਕੁੰਡੀ ਡੰਡੇ ਵਿੱਚ ਕੁੱਟਾਂਗੀ। ਇਹਨੂੰ ਮੈਂ ਦਰੜ ਫਰੜ ਹੀ ਕਰਨਾ, ਇਹਦਾ ਬਹੁਤਾ ਮੈਂ ਪਾਊਡਰ ਨਹੀਂ ਬਣਾਉਣਾ। ਮਸਾਲੇ ਨੂੰ ਅਸੀਂ ਇਸ ਤਰ੍ਹਾਂ ਦਾ ਦਰੜ ਫਰੜ ਕਰ ਲਿਆ ਹੈ, ਇਹਦਾ ਅਸੀਂ ਪਾਊਡਰ ਨਹੀਂ ਬਣਾਇਆ। ਮਸਾਲਾ ਬਹੁਤ ਵਧੀਆ ਆਪਣਾ ਕੁੱਟ ਕੇ ਤਿਆਰ ਹੋਇਆ ਤੇ ਹੁਣ ਆਪਾਂ ਕਰਦੇ ਹਾਂ ਜੀ ਆਮਲੇ ਫਰਾਈ। ਇਹਦੇ ਵਿੱਚ ਤਿੰਨ ਕੜਛੀਆਂ ਦੇ ਆਸ-ਪਾਸ ਮੈਂ ਤੇਲ ਪਾ ਦਾਂਗੀ, ਕਿਉਂਕਿ ਅਚਾਰ ਨੂੰ ਹਮੇਸ਼ਾ ਜ਼ਿਆਦਾ ਤੇਲ ਵਿੱਚ ਹੀ ਸਹੀ ਰਹਿੰਦਾ ਹੈ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰਕੇ ਥੋੜਾ ਠੰਡਾ ਕਰਕੇ ਫਿਰ ਆਪਾਂ ਇਹਦੇ ਵਿੱਚ ਆਮਲੇ ਪਾਵਾਂਗੇ। ਤੇਲ ਆਪਣਾ ਬਹੁਤ ਚੰਗੀ ਤਰ੍ਹਾਂ ਗਰਮ ਹੋ ਗਿਆ। ਹੁਣ ਆਪਾਂ ਗੈਸ ਬੰਦ ਕਰਕੇ ਇਹਨੂੰ ਥੋੜੀ ਦੇਰ ਠੰਡਾ ਕਰਾਂਗੇ, ਫਿਰ ਪਾਵਾਂਗੇ ਜੀ ਇਹਦੇ ਚ ਆਮਲੇ। ਤੇਲ ਆਪਾਂ ਥੋੜਾ ਠੰਡਾ ਕਰ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਇਹ ਆਮਲੇ ਪਾਵਾਂਗੇ। ਇਹਨਾਂ ਨੂੰ ਹੌਲੀ ਹੌਲੀ ਪਾਣਾ ਹੈ, ਧਿਆਨ ਰੱਖਣਾ ਕਿ ਤੇਲ ਦਾ ਛਿੱਟਾ ਨਾ ਪੈ ਜਾਵੇ।
ਇਹਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਪੰਜ ਸੱਤ ਮਿੰਟ ਮੀਡੀਅਮ ਫਲੇਮ ਤੇ ਪਕਾਉਣਾ ਹੈ। ਜਦੋਂ ਤੱਕ ਆਮਲਾ ਸੌਫਟ ਨਹੀਂ ਹੁੰਦਾ, ਉਸਨੀ ਦੇਰ ਤੱਕ ਅਸੀਂ ਇਹਨੂੰ ਪਕਾਵਾਂਗੇ। ਇੱਕ ਚੁਟਕੀ ਮੈਂ ਹਿੰਗ ਪਾਵਾਂਗੀ। ਇਹ ਬਿਲਕੁਲ ਆਪਸ਼ਨਲ ਹੈ, ਜੇ ਤੁਸੀਂ ਆਮਲੇ ਦੇ ਅਚਾਰ ਵਿੱਚ ਹਿੰਗ ਪਾਉਂਦੇ ਹੋ ਪਾਓ, ਜੇ ਨਹੀਂ ਪਾਉਂਦੇ ਤੇ ਨਾ ਪਾਓ, ਪਰ ਇਹਦੇ ਨਾਲ ਇਹਦਾ ਟੇਸਟ ਵੀ ਵਧੀਆ ਹੋ ਜਾਂਦਾ ਹੈ ਤੇ ਅਚਾਰ ਬੜੀ ਜਲਦੀ ਹਜ਼ਮ ਹੋ ਜਾਂਦਾ ਹੈ। ਆਮਲਾ ਸਾਡੇ ਵਾਲਾਂ ਵਾਸਤੇ, ਚਿਹਰੇ ਵਾਸਤੇ ਤੇ ਪੇਟ ਵਾਸਤੇ ਵੀ ਬਹੁਤ ਵਧੀਆ ਹੈ ਤੇ ਇਹਨੂੰ ਕਈ ਰੂਪਾਂ ਦੇ ਵਿੱਚ ਖਾਧਾ ਜਾਂਦਾ ਹੈ। ਇਹਦਾ ਚੂਰਨ ਬਣਾ ਕੇ, ਮੁਰੱਬਾ ਬਣਾ ਕੇ, ਕੈਂਡੀ ਬਣਾ ਕੇ ਖਾਧੀ ਜਾਂਦੀ ਹੈ। ਜਿਹੜੇ ਡਾਇਬੀਟਿਸ ਪੇਸ਼ੈਂਟ ਹੁੰਦੇ ਨੇ, ਉਹ ਇਹਦੀ ਨਮਕੀਨ ਕੈਂਡੀ, ਉਹਦਾ ਮੁਰੱਬਾ ਹੁੰਦਾ ਹੈ, ਉਹਨੂੰ ਖਾ ਸਕਦੇ ਨੇ। ਦੇਖੋ ਛੋਟੇ ਆਮਲੇ ਕਿੰਨੇ ਸੋਹਣੇ ਲੱਗ ਰਹੇ ਨੇ। ਇਹ ਇਹਨਾਂ ਕੁ ਦਿਨਾਂ 'ਚ ਹੀ ਮਿਲਦੇ ਨੇ। ਸਰਦੀਆਂ ਨੂੰ ਤੇ ਆਪਾਂ ਨੂੰ ਬਹੁਤ ਹੀ ਵਧੀਆ ਆਮਲੇ ਮਿਲਦੇ ਨੇ, ਥੋੜੇ ਮੋਟੇ-ਮੋਟੇ, ਤੇ ਇਹ ਥੋੜੇ ਜਿਹੇ ਮਿਲੇ ਸੀ ਮੈਨੂੰ ਤੇ ਮੈਂ ਕਿਹਾ ਚਲੋ ਇਹਨਾਂ ਨੂੰ ਅਚਾਰ ਬਣਾਇਆ ਜਾਵੇ। ਜਦੋਂ ਅਸੀਂ ਅਚਾਰ ਬਣਾਵਾਂਗੇ ਤੇ ਇਹਨੂੰ ਅਸੀਂ ਰੋਜ਼ ਇੱਕ ਆਮਲੇ ਨੂੰ ਖਾ ਸਕਦੇ ਹਾਂ, ਜਿਹਦੇ ਨਾਲ ਕਿ ਸਾਨੂੰ ਕਾਫੀ ਫਾਇਦਾ ਮਿਲਦਾ ਹੈ। ਪੰਜ ਸੱਤ ਮਿੰਟ ਹੋ ਗਏ ਨੇ ਆਪਾਂ ਨੂੰ ਆਮਲੇ ਨੂੰ ਪਕਾਉਂਦਿਆਂ ਹੋਇਆਂ। ਆਪਾਂ ਹੁਣ ਇੱਕ ਆਮਲੇ ਨੂੰ ਚੈੱਕ ਕਰਦੇ ਹਾਂ ਕਿ ਇਹ ਸੌਫਟ ਹੋਇਆ ਹੈ ਕਿ ਨਹੀਂ। ਆਹ ਦੇਖੋ, ਬਿਲਕੁਲ ਸੌਫਟ ਹੋ ਗਿਆ ਹੈ। ਦੇਖੋ, ਕਿਉਂਕਿ ਇਹ ਬਹੁਤ ਹੀ ਨਰਮ ਸੀ ਆਮਲੇ, ਬਿਲਕੁਲ ਸੌਫਟ ਹੋ ਗਏ ਨੇ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਹਲਦੀ। ਇੱਕ ਚਮਚਾ ਆਪਾਂ ਹਲਦੀ ਪਾ ਦਾਂਗੇ, ਇੱਕ ਚਮਚਾ ਲਾਲ ਮਿਰਚ। ਇਹ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਵੱਧ ਘੱਟ ਕਰ ਸਕਦੇ ਹੋ। ਇਹਨੂੰ ਚੰਗੀ ਤਰ੍ਹਾਂ ਆਪਾਂ ਇਹਦੇ ਵਿੱਚ ਹੀ ਮਿਲਾ ਲਵਾਂਗੇ। ਨਮਕ ਇਹਦੇ ਵਿੱਚ ਆਪਾਂ ਥੋੜੀ ਦੇਰ ਰੁੱਕ ਕੇ ਪਾਵਾਂਗੇ, ਇਹਨੂੰ ਥੋੜਾ ਜਿਹਾ ਠੰਡਾ ਕਰਕੇ, ਕਿਉਂਕਿ ਨਮਕ ਥੱਲੇ ਬੈਠ ਜਾਂਦਾ ਹੈ ਤੇ ਜਦੋਂ ਆਪਾਂ ਅਚਾਰ ਨੂੰ ਪਾਉਣਾ ਹੈ, ਜਦੋਂ ਥੋੜਾ ਠੰਡਾ ਹੋਏਗਾ ਫਿਰ ਇਹਦੇ ਵਿੱਚ ਨਮਕ ਪਾਵਾਂਗੇ। ਹੁਣ ਇਹਦੇ ਵਿੱਚ ਆਪਾਂ ਇਹ ਕੁੱਟੇ ਹੋਏ ਮਸਾਲੇ ਪਾਵਾਂਗੇ। ਅਚਾਰ ਬਣਾਉਂਦੇ ਵਕਤ ਥੋੜੀਆਂ ਜਿਹੀਆਂ ਗੱਲਾਂ ਦਾ ਧਿਆਨ ਰੱਖੋ ਤੇ ਤੁਹਾਡਾ ਅਚਾਰ ਕਦੀ ਵੀ ਖਰਾਬ ਨਹੀਂ ਹੋਏਗਾ, ਸਾਲੋਂ ਸਾਲ ਚੱਲ ਚੱਲੇਗਾ। ਇਹ ਅਚਾਰ ਆਪਣਾ ਇੱਕ ਸਾਲ ਤੱਕ ਖਰਾਬ ਨਹੀਂ ਹੋਏਗਾ। ਅਚਾਰ ਨੂੰ ਜਦੋਂ ਵੀ ਤੁਸੀਂ ਬਣਾਉਣਾ ਹੈ ਤਾਂ ਤੁਸੀਂ ਇੱਕ ਗੱਲ ਦਾ ਧਿਆਨ ਰੱਖਣਾ ਕਿ ਜਿਹੜਾ ਆਪਣਾ ਅਚਾਰ ਹੈ ਉਹ ਹਮੇਸ਼ਾ ਤੇਲ ਦੇ ਵਿੱਚ ਡੁੱਬਿਆ ਹੋਵੇ। ਜੇ ਇਹਦੇ ਵਿੱਚ ਆਪਾਂ ਤੇਲ ਘੱਟ ਪਾਵਾਂਗੇ ਜਾਂ ਫਿਰ ਨਮਕ ਘੱਟ ਹੋਏਗਾ ਤੇ ਫਿਰ ਆਪਣਾ ਅਚਾਰ ਖਰਾਬ ਹੋਏਗਾ। ਅਚਾਰ ਬਣ ਕੇ ਬਿਲਕੁਲ ਤਿਆਰ ਹੈ। ਇਹਨੂੰ ਤੁਸੀਂ ਖਾ ਹੁਣੇ ਵੀ ਖਾ ਸਕਦੇ ਹੋ। ਆਹ ਦੇਖੋ ਜੀ, ਤੁਸੀਂ ਰੰਗ ਦੇਖੋ ਅਚਾਰ ਦਾ ਕਿੰਨਾ ਸੋਹਣਾ ਹੈ ਤੇ ਕਿੰਨੇ ਸੋਹਣੇ ਲੱਗ ਰਹੇ ਨੇ। ਹੁਣ ਆਪਾਂ ਗੈਸ ਬੰਦ ਕਰਕੇ ਥੋੜਾ ਜਿਹਾ ਇਹਨੂੰ ਠੰਡਾ ਕਰਾਂਗੇ ਤੇ ਫਿਰ ਇਹਦੇ ਵਿੱਚ ਆਪਾਂ ਨਮਕ ਪਾਉਂਦੇ ਹਾਂ। ਇਹਨੂੰ ਇਸ ਤਰ੍ਹਾਂ ਹੀ ਗੈਸ ਬੰਦ ਕਰਕੇ ਥੋੜੀ ਦੇਰ ਹਿਲਾਉਣਾ ਹੈ ਤਾਂ ਕਿ ਇਹ ਜਲਦੀ ਠੰਡਾ ਹੋ ਜਾਵੇ।
ਅਚਾਰ ਆਪਣਾ ਬਿਲਕੁਲ ਠੰਡਾ ਹੋ ਗਿਆ ਹੈ, ਥੋੜਾ ਥੋੜਾ ਜਿਹਾ ਗਰਮ ਹੈ। ਅਚਾਰ ਦੋ ਤਰੀਕਿਆਂ ਨਾਲ ਬਣਦਾ। ਇੱਕ ਅਚਾਰ ਨੂੰ ਆਪਾਂ ਪਹਿਲਾਂ ਆਮਲਾ ਉਬਾਲਦੇ ਹਾਂ, ਫਿਰ ਉਹਨੂੰ ਸੁਕਾਉਂਦੇ ਹਾਂ ਤੇ ਫਿਰ ਉਹਨੂੰ ਫਰਾਈ ਕਰਕੇ ਉਹਦਾ ਅਚਾਰ ਬਣਾਉਂਦੇ ਹਾਂ। ਤੇ ਪਰ ਇਹ ਬਹੁਤ ਹੀ ਜਲਦੀ ਬਣਨ ਵਾਲਾ ਅਚਾਰ ਹੈ। ਆਮਲਾ ਲਿਆਓ, ਉਸੇ ਵਕਤ ਉਹਨੂੰ ਚੰਗੀ ਤਰ੍ਹਾਂ ਧੋ ਕੇ ਸੁਕਾ ਕੇ ਫਰਾਈ ਕਰੋ ਤੇ ਇਹ ਪੰਜ ਦਸ ਮਿੰਟਾਂ ਵਿੱਚ ਆਪਣਾ ਅਚਾਰ ਬਣ ਕੇ ਤਿਆਰ ਹੋ ਜਾਂਦਾ ਹੈ। ਉਸ ਅਚਾਰ ਨੂੰ ਥੋੜਾ ਟਾਈਮ ਲੱਗਦਾ ਹੈ। ਹੁਣ ਇਹਦੇ ਵਿੱਚ ਅਸੀਂ ਆਪਣੇ ਸਵਾਦ ਅਨੁਸਾਰ ਨਮਕ ਪਾ ਦਾਂਗੇ। ਮੈਂ ਇਹ ਵਾਲੀਆਂ ਦੋ ਕੜਛੀਆਂ ਨਮਕ ਪਾਵਾਂਗੀ ਕਿਉਂਕਿ ਅਚਾਰ ਵਿੱਚ ਹਮੇਸ਼ਾ ਹੀ ਨਮਕ ਜ਼ਿਆਦਾ ਜਾਂਦਾ ਹੈ। ਬਾਕੀ ਤੁਸੀਂ ਇਹਨੂੰ ਆਪਣੇ ਸਵਾਦ ਅਨੁਸਾਰ ਨਮਕ ਨੂੰ ਵੱਧ ਘੱਟ ਕਰ ਸਕਦੇ ਹੋ। ਅਚਾਰ ਬਿਲਕੁਲ ਰੈਡੀ ਹੈ, ਪਰ ਜੇ ਤੁਸੀਂ ਇਹਦਾ ਅਸਲੀ ਟੇਸਟ ਲੈਣਾ ਹੈ ਤੇ ਤੁਸੀਂ ਇਹਨੂੰ ਦੋ ਤਿੰਨ ਦਿਨ ਇਸ ਤਰ੍ਹਾਂ ਹੀ ਰਹਿਣ ਦਿਓ ਤਾਂ ਕਿ ਜਿਹਦੇ ਜਿਹੜੇ ਇਹਦੇ ਵਿੱਚ ਆਪਾਂ ਮਸਾਲੇ ਪਾਏ ਨੇ ਇਹਦੇ ਵਿੱਚ ਚੰਗੀ ਤਰ੍ਹਾਂ ਰਚ ਜਾਣ ਤੇ ਫਿਰ ਇਹਨੂੰ ਖਾਣ ਦਾ ਹੋਰ ਵੀ ਜ਼ਿਆਦਾ ਮਜ਼ਾ ਆਏਗਾ। ਤੇ ਜੇ ਤੁਸੀਂ ਚਾਹੋ ਤੇ ਇਹਨੂੰ ਐਸੇ ਟਾਈਮ ਵੀ ਖਾ ਸਕਦੇ ਹੋ। ਹੁਣ ਕਰਦੇ ਹਾਂ ਜੀ ਇਹਨੂੰ ਸਰਵ ਆਪਣੇ ਅਚਾਰ ਨੂੰ, ਜਿਹੜਾ ਕਿ ਇੰਨਾ ਸੋਹਣਾ ਬਣ ਕੇ ਤਿਆਰ ਹੋਇਆ ਹੈ। ਅਚਾਰ ਨੂੰ ਆਪਾਂ ਇੱਕ ਡੋਂਗੇ 'ਚ ਕੱਢਦੇ ਹਾਂ। ਇਹ ਅਚਾਰ ਇੱਕ ਸਾਲ ਤੱਕ ਖਰਾਬ ਨਹੀਂ ਹੋਏਗਾ। ਬਸ ਤੁਸੀਂ ਇਹ ਧਿਆਨ ਰੱਖਣਾ ਹੈ ਕਿ ਅਚਾਰ ਨੂੰ ਜਦੋਂ ਵੀ ਤੁਸੀਂ ਸਟੋਰ ਕਰਨਾ ਹੈ ਤੇ ਇੱਕ ਸੁੱਕੇ ਕੰਟੇਨਰ ਵਿੱਚ ਸਟੋਰ ਕਰਨਾ ਹੈ। ਉਹਨੂੰ ਪਹਿਲਾਂ ਧੋ ਕੇ ਚੰਗੀ ਤਰ੍ਹਾਂ ਧੁੱਪ ਦਿਖਾ ਕੇ ਸੁਕਾ ਲੈਣਾ ਹੈ ਤੇ ਫਿਰ ਅਚਾਰ ਉਹਦੇ ਵਿੱਚ ਪਾਉਣਾ ਹੈ। ਅਚਾਰ ਕਦੇ ਵੀ ਖਰਾਬ ਨਹੀਂ ਹੁੰਦੇ। ਜਦੋਂ ਤੁਸੀਂ ਅਚਾਰ ਨੂੰ ਕੱਢਣਾ ਹੈ ਤੇ ਉਹਨੂੰ ਸੁੱਕੇ ਕੜਛੀ ਜਾਂ ਚਮਚ ਨਾਲ ਕੱਢਣਾ ਹੈ ਤੇ ਆਟੇ ਵਾਲੇ ਹੱਥ ਨਹੀਂ ਲਗਾਉਣੇ, ਫਿਰ ਤੁਹਾਡਾ ਅਚਾਰ ਸਾਲੋਂ ਸਾਲ ਚੱਲਦਾ ਹੈ ਤੇ ਅਚਾਰ ਖਰਾਬ ਨਹੀਂ ਹੁੰਦਾ। ਲਓ ਜੀ, ਆਪਣਾ ਬਹੁਤ ਹੀ ਟੇਸਟੀ ਆਮਲੇ ਦਾ ਅਚਾਰ ਬਣ ਕੇ ਬਿਲਕੁਲ ਤਿਆਰ ਹੈ। ਜਦੋਂ ਇਹ ਬਿਲਕੁਲ ਠੰਡਾ ਹੋ ਜਾਏਗਾ ਫਿਰ ਤੁਸੀਂ ਇਹਨੂੰ ਇੱਕ ਡੱਬੇ ਵਿੱਚ ਪਾ ਕੇ ਰੱਖ ਲਵੋ, ਫਿਰ ਉਹਦੇ ਉੱਪਰ ਕੱਪੜਾ ਬੰਨ੍ਹ ਕੇ ਇਹਨੂੰ ਇੱਕ ਦੋ ਦਿਨ ਧੁੱਪ ਲਵਾ ਲਓ ਤੇ ਫਿਰ ਇਹਨੂੰ ਖਾਓ ਤੇ ਇਹ ਬਹੁਤ ਹੀ ਜ਼ਿਆਦਾ ਟੇਸਟੀ ਅਚਾਰ ਬਣ ਕੇ ਤਿਆਰ ਹੋਇਆ। ਬੜੀ easy recipe ਹੈ ਤੇ ਇਹਨੂੰ ਕੋਈ ਵੀ ਆਸਾਨੀ ਨਾਲ ਬਣਾ ਕੇ ਖਾ ਸਕਦਾ ਹੈ, ਕਿਉਂਕਿ ਕੱਚਾ ਆਮਲਾ ਖਾਣਾ ਮੁਸ਼ਕਲ ਹੁੰਦਾ ਹੈ ਥੋੜਾ। ਜੇ ਉਹਦਾ ਅਚਾਰ, ਮੁਰੱਬਾ ਜਾਂ ਚਟਨੀ ਬਣਾ ਕੇ ਖਾਧੀ ਜਾਵੇ ਤੇ ਉਹਨੂੰ ਖਾਣ 'ਚ ਥੋੜੀ ਆਸਾਨੀ ਹੁੰਦੀ ਹੈ। ਇਸ ਕਰਕੇ ਇਹਨੂੰ ਜ਼ਰੂਰ ਖਾਣਾ ਚਾਹੀਦਾ ਤੇ ਇਹਦਾ ਸਾਡੇ ਸਰੀਰ ਨੂੰ ਬਹੁਤ ਲਾਭ ਹੈ। ਜੇਕਰ ਤੁਹਾਨੂੰ ਮੇਰੀ recipe ਪਸੰਦ ਆਈ ਹੈ ਤਾਂ ਤੁਸੀਂ ਵੀ ਇਹਨੂੰ ਇਸ ਤਰੀਕੇ ਨਾਲ ਬਣਾ ਕੇ ਟਰਾਈ ਕਰਿਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡੀ recipe ਕਿਵੇਂ ਦੀ ਬਣੀ ਹੈ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ recipe ਨਾਲ। ਤਦ ਤੱਕ ਲਈ ਖੁਸ਼ ਰਹੋ, ਹੱਸਦੇ ਵਸਦੇ ਰਹੋ। ਸਤਿ ਸ਼੍ਰੀ ਅਕਾਲ ਜੀ।